ਇੱਕ ਕਨਾਲ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਜਮਾਂ ਨਵੀਂ ਕੋਠੀ ਹੈ ਜੀ। ਮਾਲਕ ਨੇ ਸਾਰੇ ਪਰਿਵਾਰ ਨਾਲ ਬਾਹਰ ਜਾਣਾ ਹੈ। ਮਾਲਕ ਤਾਂ ਪਹਿਲਾਂ ਬਾਹਰ ਹੀ ਰਹਿੰਦੇ ਸੀਗੇ, ਹੁਣ ਸਾਰੇ ਪਰਿਵਾਰ ਨੇ ਵੀ ਜਾਣਾ ਹੈ, ਤਾਂ ਕਰਕੇ ਕੋਠੀ ਸੇਲ ਕਰਨੀ ਹੈ। ਫਰਨੀਚਰ ਵਗੈਰਾ ਸਾਰਾ ਕੁਝ ਸਮਾਨ ਵਗੈਰਾ ਨਾਲ ਇਹਨਾਂ ਨੇ ਦੇਣਾਗਾ। ਤੇ ਗੱਲਬਾਤ ਪੂਰੀ ਅੱਗੇ ਕਰਦੇ ਹਾਂ ਆਪਾਂ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 738000 ਪੂਰਾ 26173। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ ਘਰ ਮਕਾਨ ਦੀ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਆਪਾਂ ਨਵੀਂ ਕੋਠੀ ਲੈ ਕੇ ਪਹੁੰਚੇ ਹਾਂ ਜੀ ਤੇ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੇ ਕੋਠੀ ਆਪਾਂ ਜਮਾਂ ਨਵੀਂ ਲੈ ਕੇ ਪਹੁੰਚੇ ਹਾਂ ਤੇ ਕੋਠੀ ਇੱਕ ਕਨਾਲ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਉਹ ਤਾਂ ਤੁਹਾਨੂੰ ਪਹਿਲਾਂ ਹੀ ਮੈਂ ਕਨਫਰਮ ਕਰਵਾਤਾ ਸੀਗਾ। ਇੱਕ ਕਨਾਲ ਜਗ੍ਹਾ ਬਹੁਤ ਡਬਲ ਹੋ ਜਾਂਦੀ ਹੈ ਤੇ ਕੋਠੀ ਹੈ ਜਿਹੜੀ ਬਹੁਤ ਸੋਹਣੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਸਾਰੀ ਕੋਠੀ ਨਕਸ਼ੇ ਤੇ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ ਤੇ ਅੰਦਰ ਵੀ ਆਪਾਂ ਚੱਲਾਂਗੇ। ਬਾਕੀ ਸਾਰਾ ਕੁਝ ਤਾਂ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ ਤੇ ਵਾਰੀ ਸਿਰ ਆਪਾਂ ਹੁਣ ਗੱਲ ਕਰਦੇ ਹਾਂ। ਤੇ ਮਾਲਕ ਨੇ ਕਿਹਾ ਜਿਹਨੇ ਵੀ ਸਮਾਨ ਨਾਲ ਲੈਣਾ ਕੋਠੀ ਦੇ, ਸਮਾਨ ਵੀ ਸਾਰਾ ਅਸੀਂ ਨਾਲ ਦੇ ਦਾਂਗੇ। ਬਾਕੀ ਤੁਸੀਂ ਸਮਾਨ ਵੀ ਦੇਖ ਲਿਓ ਨਾਲ ਦੀ ਨਾਲ ਤੇ ਵੀਡੀਓ 'ਚ ਕੀ ਕੁਝ ਬਣਿਆ ਹੋਇਆ ਕੋਠੀ 'ਚ ਉਹ ਵੀ ਤੁਸੀਂ ਨਾਲ ਦੀ ਨਾਲ ਦੇਖਦੇ ਰਹੋ ਜੀ। ਤੇ ਜਦੋਂ ਆਪਾਂ ਲੋਬੀ ਦੇ ਵਿੱਚ ਮੇਨ ਗੇਟ ਰਾਹੀਂ ਐਂਟਰ ਕਰਦੇ ਹਾਂ, ਪਹਿਲਾਂ ਆਪਾਂ ਨੂੰ ਡਰਾਇੰਗ ਰੂਮ ਦੇਖਣ ਨੂੰ ਮਿਲੂਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਸੋਫੇ ਵਗੈਰਾ ਪਏ ਨੇ, ਇੱਕ ਕੂਲਰ ਪਿਆ ਸੀ, ਸਾਰਾ ਕੁਝ ਇਹਨਾਂ ਨੇ ਨਾਲ ਹੀ ਦੇਣਾ। ਬਾਕੀ ਥੱਲੇ ਜਿਹੜਾ ਫਰਸ਼ ਲੱਗਿਆ ਹੋਇਆ ਉਹ ਵੀ ਸਾਰੇ ਤੁਸੀਂ ਦੇਖਦੇ ਰਹੋ, ਬਹੁਤ ਵਧੀਆ ਆਪਾਂ ਨੂੰ ਫਰਸ਼ ਲੱਗਿਆ ਹੋਇਆ ਮਿਲ ਜੂਗਾ। ਬਾਕੀ ਸਾਰੀ ਕੋਠੀ ਪਲਸਤਰ ਹੋਈ ਹੈ, ਸਾਰੇ ਕੋਠੀ ਦਾ ਕੰਮ ਜਿਹੜਾ ਵਧੀਆ ਕਰਵਾਇਆ ਹੋਇਆ ਇਹਨਾਂ ਨੇ। ਕੱਲਾ ਰੰਗ ਨੂੰ ਛੱਡ ਕੇ ਬਾਕੀ ਟੋਟਲ ਕੰਮ ਹੋਇਆਗਾ, ਕੱਲਾ ਰੰਗ ਨਹੀਂ ਹੋਇਆ, ਬਾਕੀ ਜੋੜੀਆਂ ਨੂੰ ਰੰਗ ਕਰਵਾਇਆ ਹੋਇਆ, ਚੁਗਾਠਾਂ ਨੂੰ ਰੰਗ ਕਰਵਾਇਆ ਹੋਇਆ ਤੇ ਸਾਰਾ ਕੁਝ ਵਧੀਆ ਬਣਿਆ ਹੋਇਆ। ਤੇ ਆਹ ਆ ਗਿਆ ਜੀ ਆਪਣਾ ਸਟੋਰ ਰੂਮ। ਸਟੋਰ ਰੂਮ ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ, ਚਾਹੇ ਕਿੰਨਾ ਮਰਜ਼ੀ ਸਮਾਨ ਆਪਣੇ ਘਰ ਦਾ ਸਾਰਾ ਆਪਾਂ ਰੱਖ ਸਕਦੇ ਹਾਂ। ਅਲਮਾਰੀ, ਜਿਵੇਂ ਅਲਮਾਰੀ ਹੋ ਗਈ, ਆਪਣੀਆਂ ਪੇਟੀਆਂ ਹੋ ਗਈਆਂ, ਹੋਰ ਵੀ ਕਾਫੀ ਸਮਾਨ ਹੋ ਗਿਆ ਸਾਰਾ ਕੁਛ। ਤੇ ਆਪਾਂ ਨੂੰ ਸਾਹਮਣੇ ਇੱਕ ਬਾਥਰੂਮ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖਿਆ ਉੱਪਰ ਗੀਜ਼ਰ ਲੱਗਿਆ ਹੋਇਆ, ਗੀਜ਼ਰ ਵੀ ਇਹਨਾਂ ਨੇ ਨਾਲ ਹੀ ਦੇ ਦੇਣਾ ਹੈ। ਇੱਥੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਸਾਹਮਣੇ ਕਿਚਨ ਆ ਗਿਆ, ਇਧਰਲੇ ਪਾਸੇ ਇੱਕ ਬੈੱਡਰੂਮ ਮਿਲ ਜੂਗਾ ਆਪਾਂ ਨੂੰ। ਤੇ ਬੈੱਡਰੂਮ 'ਚ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ। ਤੁਸੀਂ ਦੇਖੋ ਜੀ, ਬੈੱਡਰੂਮ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ।
ਤੇ ਸ਼ੋਅ ਪੀਸ ਵਗੈਰਾ ਕੰਧਾਂ ਦੇ ਵਿੱਚ ਬਣੇ ਹੋਏ ਨੇ। ਬਾਕੀ ਵਿੰਡੋ ਬਣੀ ਹੋਈ ਹੈ, ਇੱਕ ਵਿੰਡੋ ਇਹਨਾਂ ਨੇ ਰਖਵਾਈ ਹੋਈ ਹੈ। ਉੱਪਰ ਪੱਖੇ ਦੇਖ ਲਓ ਜੀ। ਤੇ ਵਧੀਆ ਜੀ ਸਾਰਾ ਕੁਝ ਟੋਟਲੀ ਠੀਕ ਹੈ ਜੀ। ਤੇ ਇੱਕ ਕਨਾਲ ਜਗ੍ਹਾ, ਜਗ੍ਹਾ ਕਾਫੀ ਡਬਲ ਹੋ ਗਈ, ਉਹ ਤਾਂ ਤੁਹਾਨੂੰ ਪਹਿਲਾਂ ਮੈਂ ਕਨਫਰਮ ਕਰਵਾਈ ਦਿੱਤਾ ਸੀਗਾ। ਮਾਲਕ ਆ ਬਾਹਰ ਰਹਿੰਦੇ ਨੇ, ਬਾਹਰ ਗਏ ਮਾਲਕ ਦੀ ਕੋਠੀ ਇਹ। ਤੇ ਕੋਠੀ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਨਾਲ ਦੀ ਨਾਲ ਕਰਦੇ ਰਹੋ ਜੀ, ਕਮੈਂਟ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਜਿੱਥੇ ਖੜੇ ਆ ਕਿਚਨ ਦੇ ਵਿੱਚ ਖੜੇ ਆ, ਕਿਚਨ ਤੁਸੀਂ ਦੇਖ ਲਓ, ਕਿਚਨ ਵਧੀਆ ਇਹਨਾਂ ਨੇ ਬਣਵਾਇਆ ਹੋਇਆਗਾ, ਕਾਫੀ ਖੁੱਲ੍ਹਾ ਡੁੱਲਾ, ਕਾਫੀ ਵੱਡਾ ਆਪਾਂ ਨੂੰ ਕਿਚਨ ਦੇਖਣ ਨੂੰ ਮਿਲ ਜੂਗਾ ਤੇ ਵਧੀਆ ਕੰਮ ਹੋਇਆਗਾ। ਤੇ ਇੱਕ ਬਾਹਰਲੀ ਸਾਈਡ ਵੀ ਆਪਾਂ ਨੂੰ ਆਪਣੀ ਕੱਚੀ ਰਸੋਈ ਦੇਖਣ ਨੂੰ ਮਿਲ ਜੂਗੀ, ਜਿਹੜੀ ਪਿੰਡਾਂ ਦੇ ਵਿੱਚ ਆਮ ਹੁੰਦੀ ਹੈ ਜੀ। ਤੇ ਦੇਖੋ ਜੀ ਬਾਹਰਲੀ ਸਾਈਡ ਫਰਸ਼ ਵਗੈਰਾ ਵਧੀਆ ਆਪਾਂ ਨੂੰ ਮਿਲ ਜੂਗਾ, ਠੀਕ ਹੈ ਜੀ। ਕੱਚੀ ਰਸੋਈ ਵਧੀਆ ਮਿਲ ਜੂਗੀ। ਫਰੰਟ ਦੇ ਉੱਪਰ ਸਾਰੇ ਕਿਤੇ ਲੋਕ ਟਾਈਲਾਂ ਲੱਗੀਆਂ ਹੋਈਆਂ, ਸਾਈਡ 'ਚ ਵੀ ਲੋਕ ਟਾਈਲਾਂ ਲੱਗੀਆਂ ਹੋਈਆਂ, ਪਰ ਇੱਧਰਲੀ ਸਾਈਡ ਆਪਾਂ ਨੂੰ ਫਰਸ਼ ਮਿਲ ਜੂਗਾ ਜਿੱਧਰ ਕੱਚੀ ਰਸੋਈ ਸੀਗੀ। ਤੇ ਡਿਮਾਂਡ ਜਿਹੜੀ ਇਹਨਾਂ ਨੇ ਕੋਠੀ ਦੀ ਕੀਤੀ ਹੈ ਉਹ 40 ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ। ਮਾਲਕ ਨੇ ਕਿਹਾ ਵੀ 40 ਲੱਖ ਰੁਪਈਆ ਡਿਮਾਂਡ ਹੈ, ਇੱਕ ਵਾਰੀ ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਕਿਹਾ ਵੀ ਬਹਿ ਕੇ ਰੇਟ ਮੁਕਾ ਲਾਂਗੇ। 40 ਲੱਖ ਰੁਪਈਆ ਬਿਨਾਂ ਸਮਾਨ ਤੋਂ ਕੋਠੀ ਦਾ ਰੇਟ ਹੈ ਜੀ। ਸਮਾਨ ਜੇ ਨਾਲ ਲੈਣਾ ਉਹ ਬਹਿ ਕੇ ਗੱਲ ਹੋ ਜੂਗੀ। ਤੇ ਮਾਲਕ ਨੇ ਕਿਹਾ ਜੇ ਸਮਾਨ ਨਾਲ ਨਹੀਂ ਲੈਣਾ ਉਹ ਤੁਹਾਡੀ ਇੱਛਾ ਜੀ, ਜੇ ਸਮਾਨ ਨਾਲ ਹੀ ਲੈਣਾ ਉਹ ਤੁਹਾਡੀ ਇੱਛਾ ਹੈ, ਉਹ ਤੁਸੀਂ ਆਪੇ ਮਾਲਕ ਨਾਲ ਗੱਲ ਕਰ ਲਿਓ ਤੁਸੀਂ ਕਿਵੇਂ ਕਰਨਾ, ਰੇਟ ਬਹਿ ਕੇ ਹੋ ਜੂਗਾ ਸਾਰੇ ਸਮਾਨ ਦਾ ਜੀ। ਤੇ ਕੋਠੀ ਦੀ ਵੀਡੀਓ ਤੁਸੀਂ ਦੇਖ ਰਹੇ ਹੋ। ਤੇ ਜਿਹੜੇ ਮਾਲਕ ਨੇ ਜਿੱਥੇ ਇਹ ਕੋਠੀ ਹੈ, ਮਾਲਕ ਆਪ ਜਿਹੜੇ ਹੈਗੇ ਆ, ਇਹਨਾਂ ਦਾ ਪਿੰਡ ਹੈ ਜੀ ਗਹਿਰੀ ਭਾਗੀ, ਗਹਿਰੀ ਭਾਗੀ ਪਿੰਡ ਹੈ। ਤੇ ਬਠਿੰਡੇ ਤੋਂ ਕੁੱਲ 9-10 ਕਿਲੋਮੀਟਰ ਰਹਿ ਜਾਂਦਾ, ਬਠਿੰਡੇ ਦੇ ਲਾਗੇ ਹੈ ਜੀ। ਬਠਿੰਡੇ ਏਰੀਏ ਚੋਂ ਆਪਣੇ ਕੋਲੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ, ਤੁਹਾਡੇ ਖਾਤਰ ਆਪਾਂ ਬਠਿੰਡੇ ਏਰੀਏ 'ਚ ਕੋਠੀ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆਈ ਸੀ ਬਠਿੰਡੇ ਤੋਂ, ਕੋਈ 15, 10, 12, 18, 20 ਕਿਲੋਮੀਟਰ ਦੀ ਦੂਰੀ ਤੇ ਕੋਈ ਪਿੰਡ 'ਚ ਕੋਠੀ ਹੋਵੇ ਦਿਖਾਇਓ। ਤੇ ਜਿਹੜੀ ਇਹ ਕੋਠੀ ਹੈ ਜੀ, ਇਹ ਖੇਤ ਦੇ ਵਿੱਚ ਬਣੀ ਹੋਈ ਹੈ। ਜਿਹੜਾ ਇਹਨਾਂ ਦਾ ਪਿੰਡ ਹੈ ਗਹਿਰੀ ਭਾਗੀ, ਉਹ ਤੋਂ ਇੱਕ ਜਾਂ ਅੱਧਾ ਕਿਲੋਮੀਟਰ ਮਸਾਂ ਰਹਿ ਜਾਂਦਾ ਤੇ ਖੇਤ ਦੇ ਵਿੱਚ ਕੋਠੀ ਬਣੀ ਹੋਈ ਆ। ਰਜਿਸਟਰੀ ਵਾਲੀ ਜਗ੍ਹਾ ਜੀ, ਕਿਉਂਕਿ ਖੇਤ ਦੇ ਵਿੱਚ ਬਣੀ ਹੋਈ ਆ, ਰਜਿਸਟਰੀ ਤਾਂ ਖੇਤ ਦੀ ਹੁੰਦੀ ਹੈ। ਤੇ ਕੋਠੀ ਸੋਹਣੀ ਹੈ, ਬਾਕੀ ਤੁਸੀਂ ਸਾਰਾ ਕੁਝ ਦੇਖ ਲਿਆ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, 7529958757। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 7529958757। ਜਿਹੜੀ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਗੱਲ ਆਪੇ ਕਰ ਲਿਓ। ਤੇ ਕੁਛ ਵੀ ਪੁੱਛਣਾ, ਕੋਈ ਵੀ ਕੋਠੀ ਬਾਰੇ ਗੱਲ ਕਰਨੀ ਹੈ, ਤੁਸੀਂ ਆਪੇ ਕਰ ਲਿਓ। ਤੇ ਸਮਾਨ ਵਗੈਰਾ ਤੁਸੀਂ ਸਾਰਾ ਕੁਝ ਨਾਲ ਦੇਖ ਹੀ ਲਿਆ ਸੀਗਾ, ਠੀਕ ਹੈ ਜੀ। ਗੇਰੀ ਭਾਗੀ ਮਾਲਕ ਦਾ ਏਰੀਆ ਹੋ ਗਿਆ, 40 ਲੱਖ ਰੁਪਈਆ ਡਿਮਾਂਡ ਹੋ ਗਈ ਜੀ। ਬਾਕੀ ਜਗ੍ਹਾ ਇੱਕ ਕਨਾਲ ਵਾਫਰ ਹੁੰਦੀ ਹੈ, ਇੱਕ ਕਨਾਲ ਕੋਈ ਥੋੜੀ ਜਗ੍ਹਾ ਨਹੀਂ ਹੁੰਦੀ ਜੀ। ਇੱਕ ਕਨਾਲ ਮਤਲਬ ਕਿ 20 ਮਰਲੇ, 20 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਪਹਿਲਾਂ ਤਾਂ ਮੈਨੂੰ ਐਂ ਦੱਸਿਓ ਜੀ ਕਮੈਂਟ ਕਰਕੇ। ਜੇ ਤੁਹਾਨੂੰ ਕੋਠੀ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਆਪਣੀ ਲਾਈਕ ਜ਼ਰੂਰ ਕਰ ਦਿਓ ਜੀ। ਇੱਕ ਗੱਲ ਹੋਰ ਹੈ ਜੀ, ਉਹ ਵੀ ਤੁਹਾਨੂੰ ਮੈਂ ਦੱਸਦਾ। ਪਹਿਲਾਂ ਜਿੰਨੇ ਤੁਸੀਂ ਪਹੁੰਚੇ ਹੋ ਲਾਈਕ ਕਰੋ ਜੀ, ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ ਵਧੀਆ ਲੱਗੀ ਹੈ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਅਲੱਗ-ਅਲੱਗ ਏਰੀਆ 'ਚੋਂ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ ਕੋਠੀਆਂ ਦੀ, ਘਰਾਂ ਦੀ, ਮਕਾਨਾਂ ਦੀ। ਡੇਲੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰ ਦਿਓ। ਥੱਲੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਚਿੱਟੇ ਜਿਹੇ ਰੰਗ ਦਾ, ਉਹਨੂੰ ਦੱਬ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ, ਠੀਕ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ WhatsApp number ਲਾਜ਼ਮੀ ਤੁਸੀਂ ਨੋਟ ਕਰ ਲਿਆ ਹੋਊਗਾ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, 7380 ਪੂਰਾ 26173। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕੋਠੀ ਘਰ ਮਕਾਨ ਤੁਹਾਡੇ ਕੋਲੇ ਵੀ ਹੈ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਭੇਜੋ ਆਪਣੇ ਕੋਲੇ ਤੇ ਬਿਲਕੁਲ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ, ਕੋਈ ਦਲਾਲੀ ਕੁਝ ਨਹੀਂ ਹੁੰਦਾ ਜੀ, ਬਿਲਕੁਲ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਚੱਲਦੀ ਚੱਲਦੀ ਵੀਡੀਓ 'ਚ ਲਾਈਕ ਜਰੂਰ ਕਰ ਦਿਓ। ਤੇ ਇੱਕ ਜਿਹੜੀ ਗੱਲ ਸੀ ਉਹ ਇੱਦਾਂ ਜੀ ਵੀ ਜਿਹੜੀ ਇਹਨਾਂ ਦੀ ਕੋਠੀ ਹੈ ਜੀ, ਤੇ ਕੋਠੀ ਦੇ ਬਿਲਕੁਲ ਸਾਹਮਣੇ ਇਹਨਾਂ ਕੋਲੇ 4 ਕਨਾਲ ਜ਼ਮੀਨ ਵੀ ਆ, ਉਹ ਵੀ ਇਹਨਾਂ ਨੇ ਕੋਠੀ ਦੇ ਨਾਲ ਹੀ ਸੇਲ ਕਰਨੀ ਹੈ। ਜੇ ਕਿਸੇ ਨੇ ਇਕੱਲੀ ਜ਼ਮੀਨ ਲੈਣੀ ਹੈ, ਮਤਲਬ ਕਿ 4 ਕਨਾਲਾਂ, ਉਹ ਵੀ ਲੈ ਸਕਦੇ ਹੋ, ਇਕੱਲੀ ਕੋਠੀ ਲੈਣੀ ਹੈ ਇਕੱਲੀ ਕੋਠੀ ਵੀ ਲੈ ਸਕਦੇ ਹੋ, ਦੋਵੇਂ ਚੀਜ਼ਾਂ ਲੈਣੀਆਂ ਦੋਵੇਂ ਚੀਜ਼ਾਂ ਵੀ ਲੈ ਸਕਦੇ ਹੋ। ਬਾਕੀ ਗੱਲ ਤੁਸੀਂ ਮਾਲਕ ਨਾਲ ਕਰ ਲਿਓ। ਜਿਹੜੀ 4 ਕਨਾਲ ਹੈ ਉਹਦਾ ਡਿਮਾਂਡ ਇਹਨਾਂ ਨੇ 25 ਲੱਖ ਰੁਪਇਆ ਰੱਖਿਆ, ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜੀ। ਬਾਕੀ ਅੱਜ ਲਈ ਇੰਨੇ ਜੀ, ਤੇ ਜਲਦੀ ਮਿਲਦੇ ਹਾਂ ਤੇ ਅਗਲੀ ਵੀਡੀਓ 'ਚ। ਕਿੱਥੋਂ ਤੁਹਾਨੂੰ ਕੋਠੀ ਚਾਹੀਦੀ ਹੈ ਤੁਸੀਂ ਕਮੈਂਟ ਕਰੋ, ਕਿੰਨੇ ਰੇਟ 'ਚ ਆਪਾਂ ਲੈ ਕੇ ਪਹੁੰਚੀਏ।